ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਲੱਗੇ ਸੀ ਬਲੌਗ ਦੀ ਸ਼ੁਰੂਆਤ ਕਰਨ। ਮਨਪ੍ਰੀਤ ਦਾ ਟਿਫਨ ਲੱਗਿਆ ਤਿਆਰ ਕਰਨ, ਸਾਢੇ ਅੱਠ ਹੋ ਗਏ ਆ ਤੇ ਅੱਜ ਹੈਗੀ ਆ ਠੰਡ ਬਹੁਤ ਜ਼ਿਆਦਾ, ਧੁੰਦ ਪਈ ਆ ਬਾਹਰ ਤੇ, ਤੇ ਧੁੱਪ ਵੀ ਜਮਾਂ ਨਹੀਂ ਪਤਾ ਵੀ ਨਿਕਲੂਗੀ ਕਿ ਨਾ ਨਿਕਲੂਗੀ। ਇੱਕ ਵਾਰੀ ਤਾਂ ਟਿਫਨ ਤਿਆਰ ਕਰਕੇ ਚੱਲੇ ਆ ਬਿਸਤਰੇ 'ਚ, ਫਿਰ ਦੇਖਦੇ ਆ ਕੋਈ ਕੰਮ ਸ਼ੁਰੂ ਕਰਾਂਗੇ। ਹੋਰ ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਹੋ ਸਾਰੇ?
ਤੋੜਿਆ ਅੱਜ ਪੌਦੇ ਤੋਂ ਅਮਰੂਦ, ਮੰਮੀ ਨੂੰ ਖਵਾ ਕੇ ਪੁੱਛਦੇ ਹਾਂ ਕਿੱਦਾਂ ਦਾ। ਅਮਰੂਦ ਤੋੜ ਕੇ ਲਿਆਂਦਾ ਤੇ ਖਾ ਕੇ ਦੇਖਿਓ ਕਿੱਦਾਂ ਦਾ।
ਅਮਰੂਦ ਲਿਆਏ।
ਪਹਿਲਾਂ ਵਾਲਾ ਤੋੜਿਆ ਸੀ, ਉਹ ਤਾਂ ਮਿੱਠਾ ਸੀਗਾ।
ਮੈਂ ਆਪਦੇ ਜੈਂਪਰ ਨੂੰ ਤਰਪਾਈ ਕਰਤੀ, ਉਦਣ ਉਹਦੇ ਤੋਂ ਕਰਾਈ ਸੀ ਤਾਂ ਉਹਨੇ ਡੰਡ ਲਾਤੀ।
ਹੂੰ।
ਹੁਣ ਮੈਂ ਕਿਹਾ
ਲੈ ਖਾ ਕੇ ਦੱਸੋ। ਇੱਕ ਹੋਰ ਹੁੰਦਾ ਪਿਆ।
ਤੋੜ ਹੀ ਲਿਆ।
ਇਹਦੇ ਬੀ ਬਹੁਤ ਮਿੱਠੇ ਸੀ ਨਾ ਪਿਛਲੇ, ਪਹਿਲਾਂ ਵਾਲੇ ਦਾ ਅੱਧਾ ਮੈਨੂੰ ਦੇ ਦੋ।
ਹੂੰ।
ਸਵਾਦ ਹੈ ਨਾ? ਹੂੰ।
ਸਵਾਦ ਪਤਾ ਨਹੀਂ ਇਹ ਕਿਉਂ ਇੰਨਾ।
ਐਂ ਲੱਗਦਾ ਜਿਵੇਂ ਖੰਡ ਪਾਈ ਹੁੰਦੀ ਵਿੱਚ।
ਹੂੰ।
ਅੱਜ ਆਪਣਾ ਸਰਾਣਾ ਹੋ ਗਿਆ ਸੀ ਕੰਪਲੀਟ। ਇਹਨੂੰ ਚੜਾ ਕੇ ਦਿਖਾਵਾਂਗੇ। ਇਹਨੂੰ ਐਵੇਂ ਫੋਲਡ ਕਰਕੇ ਔਰ ਇਹਦੀ ਇੱਧਰਲੇ ਸਾਈਡ ਨੂੰ ਸੀਨ ਆਣੀ ਹੈ ਤੇ ਇਹ ਐਵੇਂ ਹੋ ਜਾਣਾ।
ਸੀਨ ਲਾ ਕੇ
ਦੋ ਇੱਧਰ ਫਲਾਵਰ ਹੈ ਔਰ ਦੋ ਇੱਧਰ ਫਲਾਵਰ। ਆਪਾਂ ਲੱਗੇ ਸੀ ਇਸ ਸ਼ਰੱਗ ਨੂੰ ਚੈਨ ਲਾਉਣ। ਪਹਿਲਾਂ ਪੂਰਾ ਬੰਦ ਸੀ। ਜਿਨ੍ਹਾਂ ਨੇ ਸ਼ਰੱਗ ਦਿੱਤਾ, ਉਹ ਕਹਿੰਦੇ ਕਿ ਅਸੀਂ ਬੰਦ ਨਹੀਂ ਪਾਉਣਾ, ਮੈਨੂੰ ਸੋਹਣਾ ਨਹੀਂ ਲੱਗਦਾ। ਫਿਰ ਉਹਨਾਂ ਨੇ ਵਿੱਚੋਂ ਟਾਂਕਾ ਲਾ ਕੇ ਇਹਨੂੰ ਖਰਾਬ ਕਰ ਲਿਆ ਸੀ। ਫਿਰ ਹੁਣ ਇਹਦੇ ਨਾਲ ਦੀ ਹਾਂ, ਚੈਨ ਦੇ ਕੇ ਗਏ ਨੇ ਕਿ ਚੈਨ ਲਾ ਦਿਓ।
ਕੱਟ ਕੇ ਵੀ ਕੀਤਾ। ਹਾਂ, ਵੀ ਇਹਨੂੰ ਚੈਨ ਲਾ ਦੋ। ਕੱਟ ਕੇ ਵੀ ਕੀਤਾ।
ਤੇ
ਥੱਲੇ ਕਿੱਡਾ ਸੋਹਣਾ ਸ਼ਰੱਗ ਸੀਗਾ ਇਹ ਪਹਿਲਾਂ, ਤੇ ਆ ਦੇਖੋ ਇੱਥੋਂ ਕੱਟ ਕੇ ਦੁਬਾਰਾ ਜੋੜਤਾ ਨਾਲ, ਤੇ ਆ ਕਿੱਡਾ ਬੇਕਾਰ ਲੱਗਦਾ ਥੱਲੇ ਵਾਲਾ ਪੱਲਾ।
ਪੂਰਾ ਵੱਡਾ ਸਾਰਾ ਸੀ। ਹੂੰ। ਤੇ ਹੁਣ ਇਹਨੂੰ ਆਪਾਂ ਲਾਉਣ ਲੱਗੇ ਹਾਂ ਚੈਨ।
ਹੁਣ ਇਹਨੂੰ ਆਪਾਂ ਲਾ ਕੇ ਦੇ ਦਿੰਨੇ ਆ ਚੈਨ ਲਾ ਕੇ, ਤੇ ਦੇਖਦੇ ਆ ਚੈਨ ਕਿੰਨੀ ਹੈ ਇਹਦੀ। ਥੋੜੀ ਜਿਹੀ ਨੀਵੀਂ ਰੱਖਣੀ ਪੈਣੀ ਹੈ ਇੱਥੋਂ, ਐਵੇਂ ਲੱਗਣੀ ਇਹ, ਹਨਾ।
ਹੂੰ। ਹੂੰ।
ਚਲੋ ਲਾ ਕੇ ਦਿਖਾਉਂਦੇ ਆ ਬਾਕੀ ਦੀ ਚੈਨ।
ਹੂੰ।
ਜਾਣਾ ਸੀਗਾ ਪਰ ਉਧਰ ਸਬਜ਼ੀ ਵੱਲ, ਉਧਰ ਜਾ ਨਹੀਂ ਹੋਇਆ। ਵੇਖਦੇ ਆ ਹੁਣ ਜਾਂਦੇ ਆ ਕਿ ਸਵੇਰ ਨੂੰ ਜਾਵਾਂਗੇ, ਲਾਉਂਦੇ ਆ ਕੋਈ ਹਿਸਾਬ। ਅੱਜ ਠੰਡ ਬਹੁਤ ਸੀਗੀ, ਬਸ ਟਾਈਮ ਪਾਸ ਹੀ। ਆਪਾਂ ਲੱਗੇ ਸੀਗੇ ਇਹਨੂੰ ਚੈਨ ਲਾਉਣ। ਚੈਨ ਲਾ ਕੇ ਫਿਰ ਇਹਦਾ ਫਾਈਨਲ ਲੁੱਕ ਦਿਖਾਵਾਂਗੇ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਲਓ ਜੀ, ਆਪਣੀ ਬਣ ਕੇ ਹੋ ਗਈ ਤਿਆਰ ਕੋਟੀ। ਜੇ ਇੱਥੇ ਲਾਉਂਦੇ ਤਾਂ ਫਿਰ ਇੱਥੋਂ ਬੰਦ ਜੀ ਭੈੜੀ ਲੱਗਣੀ ਸੀ। ਜਿੰਦੀ ਵੀ ਹੈਗੀ ਉਹਨੇ ਪਾ ਕੇ ਦੇਖੀ ਆ, ਉਹਨੂੰ ਬੜੀ ਫਿੱਟ ਆਈ ਤੇ ਸੋਹਣੀ ਲੱਗਦੀ ਆ ਹੁਣ ਪਾਈ ਹੋਈ ਵੀ। ਆਪਣੀ ਕੋਟੀ ਹੋ ਗਈ ਤਿਆਰ।
ਸਬਜ਼ੀ ਦਿੱਤੀ ਆਪਾਂ ਧਰ।
ਫਿਰ ਰੋਟੀਆਂ ਲਾ ਲੈਂਦੇ, ਆਟਾ ਗੁੰਨਤਾ।
ਹੋਰ।
ਅੱਛਾ, ਫਿਰ ਰੋਟੀਆਂ ਲਾ ਕੇ ਤਾਂ ਆਪਾਂ ਹੋ ਗਏ ਆ ਫ੍ਰੀ, ਫਿਰ ਚੱਲਦੇ ਆ ਅੰਦਰ। ਆਪਾਂ ਲਾ ਲਈਆਂ ਸੀ ਰੋਟੀਆਂ ਤੇ ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਸਾਰੀ YouTube family ਨੂੰ ਸਤਿ ਸ੍ਰੀ ਅਕਾਲ।